ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਾਰ ਫਿਰ ਗੋਲੀ ਚੱਲਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਤਾਂ ਵੱਡੀ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੀ ਗਣੇਸ਼ ਕਲੋਨੀ ਵਿੱਚ ਕੁੱਤੇ ਦੀ ਲੜਾਈ ਨੂੰ ਲੈ ਕੇ ਗੋਲੀ ਜਿਹੜੀ ਹੈ ਉਹ ਚੱਲ ਗਈ ਹੈ ਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਜਿਹੜਾ ਉਹ ਹੋਇਆ, ਜਿਸ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਹਨ, ਜਿੱਥੇ ਉਸ ਜ਼ਖਮੀ ਨੌਜਵਾਨ ਨੂੰ ਲਿਆਂਦਾ ਗਿਆ ਤਾਂ ਡਾਕਟਰਾਂ ਵੱਲੋਂ ਇਲਾਜ ਜਿਹੜਾ ਉਸ ਦਾ ਕੀਤਾ ਜਾ ਰਿਹਾ। ਤਾਂ ਜਾਣਕਾਰੀ ਦਿੰਦਿਆਂ ਨੌਜਵਾਨ ਨੇ ਦੱਸਿਆ ਕਿ ਕੁੱਤੇ ਨੂੰ ਲੈ ਕੇ ਥੋੜਾ ਬਹੁਤਾ ਰੌਲਾ ਪਿਆ ਸੀਗਾ, ਪਰ ਇਹ ਰੌਲਾ ਇੱਥੋਂ ਤੱਕ ਵੱਧ ਗਿਆ ਕਿ ਦੂਸਰੀ ਧਿਰ ਨੇ ਗੋਲੀ ਜਿਹੜੀ ਆ ਉਹ ਚਲਾ ਦਿੱਤੀ ਹੈ, ਜਿਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਿਆ ਤਾਂ ਉਸ ਨੂੰ ਹੁਣ ਸਿਵਲ ਹਸਪਤਾਲ ਜਿਹੜਾ ਉਹ ਲਿਆਂਦਾ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦਿਆਂ SHO Harinder Singh ਚਮੇਲੀ ਨੇ ਕਿਹਾ ਕਿ ਉਹ ਮੌਕੇ ਤੇ ਪਹੁੰਚੇ ਹਨ ਅਤੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇਗੀ। ਤਾਂ ਇਸ ਪੂਰੇ ਮਾਮਲੇ ਤੇ ਜ਼ਖਮੀ ਨੌਜਵਾਨ ਦਾ ਹੋਰ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਭਾਜੀ, ਕੀ ਘਟਨਾ ਹੋ ਗਈ ਹੈ ਵੀ ਤੁਹਾਡੇ ਕੀ ਕੀ ਇਸ ਤਰ੍ਹਾਂ ਹੋਇਆ ਤੁਸੀਂ ਅੱਜ ਇਲਾਜ ਕਰਾਉਣ ਸਿਵਲ ਹਸਪਤਾਲ ਆਏ ਹੋ?
ਸਰ, ਮੇਰੇ ਨਾ ਵੱਡਾ ਬ੍ਰਦਰ ਹੈ, ਉਹ ਗਣੇਸ਼ ਕਲੋਨੀ ਵਿੱਚ ਕੋਠੀ ਪਾ ਰਿਹਾ। ਉੱਥੇ ਉਹਨੇ ਉਹਨੂੰ ਕੁੱਤਾ ਕੋਈ ਉਹਨਾਂ ਰੱਖਿਆ ਸੀ ਨਾਲ ਦੇ ਗੁਆਂਢੀਆਂ ਨੇ, ਜਿਹਦਾ ਨਾਮ ਕੀ ਪ੍ਰਿੰਸ ਮਹਿੰਦਰੂ ਹੈ। ਉਹਨਾਂ ਨੂੰ ਕਿਹਾ ਉਹਨਾਂ ਨੇ ਵੀ ਕੁੱਤੇ ਨੂੰ ਮਾੜਾ ਜਿਹਾ ਸਾਈਡ ਤੇ ਕਰ ਲਓ, ਬੱਚੇ ਚੱਕ ਨਾ ਮਾਰ ਲਿਓ। ਉਹ ਕਹਿੰਦਾ ਜੀ ਐਵੇਂ ਹੀ ਚੱਲੇਗਾ, ਤਾਂ ਜਦੋਂ ਵੱਢੇਗਾ ਵੇਖੀ ਜਾਏਗੀ। ਉਹਨਾਂ ਦੀ ਥੋੜੀ ਆਪਸ 'ਚ ਬਹਿਸ ਹੋਈ ਤੇ ਮੈਨੂੰ ਉਹਨਾਂ ਵੱਡੇ ਭਰਾ ਨੇ ਕਿਹਾ ਵੀ ਇੱਕ ਮਿੰਟ ਆਇਆ ਯਾਰ, ਮੇਰੇ ਨਾਲ ਵੈਸੇ ਹੀ ਜਾਂਦੇ ਆ, ਤੇ ਮੈਂ ਚਲਾ ਗਿਆ। ਹਾਲੇ ਅਸੀਂ ਗੱਲ ਹੀ ਕਰਦੇ ਪਏ ਸੀਗੇ ਕਿ ਉਹਨਾਂ ਨੇ ਮੇਰੇ ਫਾਇਰ ਕਰ ਦਿੱਤਾ ਜੀ। ਹਾਂ, ਹਾਂਜੀ, ਪ੍ਰਿੰਸ ਮਹਿੰਦਰੂ ਹੈ।
ਉਹਨਾਂ ਨੇ ਮਾਰਿਆ ਫਾਇਰ ਤੁਹਾਨੂੰ?
ਜਦੋਂ ਮੈਂ ਮੁੜ ਕੇ ਵੇਖਿਆ, ਉਹਨਾਂ ਦੇ ਹੱਥ ਮੈਂ ਪਿਸਟਲ ਵੇਖੀ ਹੈ ਜੀ।
ਤੇ ਉਹਦੇ ਨਾਲ ਕਿਹੜਾ ਕਿਹੜਾ ਸੀ?
ਉਹਦੇ ਨਾਲ ਦੋ ਮੁੰਡੇ ਹੋਰ ਸੀਗੇ ਜੀ, ਉਹਨਾਂ ਦਾ ਨਾਮ ਮੈਨੂੰ ਪਤਾ ਨਹੀਂ ਹੈ ਪ੍ਰੋਪਰ ਨਾਮ, ਉਹ ਉਹਨਾਂ ਨੂੰ ਪਤਾ ਨਾਮ।
ਤੇ ਇਹਨਾਂ ਦੇ ਬ੍ਰਦਰ, ਇਹਨਾਂ ਦਾ ਨਾਮ ਪਤਾ ਨਹੀਂ, ਇਹਨਾਂ ਦੀ ਬਾਈਟ ਲੈ।
ਨਾਮ ਹੈ ਤੁਹਾਡਾ ਔਰ ਕੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਪ੍ਰਗਟ ਜੀ। ਮੇਰੇ ਵੱਡੇ ਭਾਈ ਸਾਹਿਬ ਨੇ, ਉਹਨਾਂ ਦਾ ਫੋਨ ਆਇਆ ਮੈਨੂੰ ਵੀ ਇੱਦਾਂ ਇੱਦਾਂ ਕਰਕੇ ਕੋਈ ਰੌਲਾ ਪੈ ਗਿਆ ਮੇਰਾ, ਕੋਈ ਮੁੰਡੇ ਮੁੰਡੇ ਬੋਲੇ ਮੈਨੂੰ, ਇੱਕ ਮਿੰਟ ਆਈ ਘਰੇ। ਮੈਂ ਵੱਡੇ ਭਾਈ ਸਾਹਿਬ ਘਰੇ ਗਿਆ, ਪਿੱਛੋਂ ਮੈਂ ਆਪਣੇ ਬ੍ਰਦਰ ਨੂੰ ਦੂਜੇ ਨੂੰ ਫੋਨ ਕਰਤਾ ਵੀ ਮੈਂ ਕਿਹਾ ਤੂੰ ਵੀ ਆ ਜਾ, ਨਾਲ ਮੇਰੇ ਦੋਵੇਂ ਜੀਜਾ ਜੀ ਸੀ। ਅਸੀਂ ਜਦੋਂ ਘਰੇ ਪਹੁੰਚੇ ਹਾਂ, ਉੱਥੇ ਜਾ ਕੇ ਤੇ ਇੱਕ ਗੱਡੀ ਦੇ ਚਾਰ ਬੰਦੇ ਉਤਰੇ ਨੇ। ਉਹ ਸਾਨੂੰ ਲੱਗਾ ਵੀ ਸਾਡੇ ਵੱਲੋਂ ਆਏ ਨੇ ਜਾਂ ਪਤਾ ਨਹੀਂ ਕਿਵੇਂ ਖੜੇ ਆ। ਅਸੀਂ ਤਾਂ ਸਾਨੂੰ ਪੁੱਛਦੇ ਵਿੱਚ ਕੌਣ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਅਸੀਂ ਕੌਣ, ਸਾਨੂੰ ਨਹੀਂ ਪਤਾ ਸੀ ਕੀ ਗੱਲ ਸੀ। ਤੋਂ ਇਸ ਤਰ੍ਹਾਂ ਗੱਲ ਚੱਲਦੀ ਪਈ ਸੀ ਤੇ ਉਹ ਨਾ ਮੇਰੇ ਮਦਰ ਖੜੇ ਸੀ ਕੋਲ ਮੇਰੇ। ਮੇਰੇ ਮਦਰ ਨੇ ਪੁੱਛਿਆ ਵੀ ਬੇਟੇ ਤੁਸੀਂ ਕੌਣ? ਕਹਿੰਦੇ ਵੀ ਮੈਂ ਫੋਨ ਤੇ, ਕਹਿੰਦਾ ਮੇਰੀ ਬਹਿਸ ਹੋਈ ਫੋਨ ਤੇ। ਤੇ ਮੇਰੇ ਮਦਰ ਕਹਿੰਦੀ ਬਹਿਸ ਹੋਏਗੀ ਤੇ ਤੂੰ ਅੱਗੋਂ ਗੱਲ ਪੈਣ ਦੀ ਗੱਲਾਂ ਕਰੇਗਾ? ਤੇ ਕਹਿੰਦਾ ਗਲ ਪੈ ਜਾਵਾਂਗੇ। ਤੋਂ ਵੱਡੇ ਮੇਰੇ ਭਾਈ ਸਾਹਿਬ ਜਿਹੜੇ ਮੇਰੇ ਤੋਂ ਜਿਨ੍ਹਾਂ ਦੇ ਆ ਗੋਲੀ ਲੱਗੀ, ਇਹਨਾਂ ਨੇ ਕਿਹਾ ਵੀ ਯਾਰ ਗਲ ਪੈ ਕੇ ਵਿਖਾ ਦਿਓ, ਗਲ ਪੈ ਗਿਆ। ਉਹਨੇ ਗਲ ਪੈਣ ਦੀ ਹਿੰਮਤ ਵੀ ਨਹੀਂ ਕੀਤੀ, ਹਾਲਾਂਕਿ ਕੋਈ ਰੌਲਾ ਪਿਆ, ਉਹਨੇ ਪਹਿਲਾਂ ਹੀ ਸ਼ੂਟ ਕਰਤਾ ਜੀ, ਗੋਲੀ ਚਲਾਤੀ ਉਹਨਾਂ ਨੇ।
ਗੋਲੀ ਚਲਾਈ ਹੈ?
ਹਾਂਜੀ, ਗੋਲੀ ਚਲਾਈ ਜੀ।
ਪਰ ਲੱਗੀ ਕਿੰਨੇ ਭਾਜੀ?
ਗੋਲੀ ਮੇਰੇ ਬ੍ਰਦਰ ਤੇ ਲੱਗੀ ਜੀ ਬਾਂਹ ਤੇ, ਪਵਨ ਕੁਮਾਰ ਜੀ।
ਕੀ ਨਾਮ ਹੈ ਉਹਨਾਂ ਦਾ? ਤੇ
ਇਹ ਚਾਰ ਬੰਦੇ ਸੀ, ਦੋ ਕੋਲ ਪਿਸਟਲ ਸੀ, ਇੱਕ ਕੋਲ 12 ਬੋਰ ਸੀ ਜੀ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੰਪ ਕੀਤੀ ਜੀ।
ਇਹ ਅੱਜ ਉੱਥੇ ਜਿਹੜੀ ਕਲੋਨੀ ਦੇ ਵਿੱਚ ਇਹ ਵੀ ਉੱਥੇ ਮੌਕੇ ਤੇ ਖੜੇ ਸੀ, ਉਹ ਨਾਲ ਹੀ ਇਹਨਾਂ ਦਾ ਗਵੰਡੀ ਕੁੱਤਾ ਲੈ ਕੇ ਆਇਆ। ਕੁੱਤੇ ਪਿੱਛੇ ਇਹਨਾਂ ਦਾ ਝਗੜਾ ਹੋ ਗਿਆ, ਜਿੱਥੇ ਇਹ ਕਹਿੰਦੇ ਆ ਵੀ ਸਾਡੇ ਉੱਥੇ ਉਹਨੇ ਗੋਲੀ ਮਤਲਬ ਚਲਾਈ ਹੈ, ਜੋ ਇਹਦੇ ਜਿਹੜਾ ਮਜ਼ਰੂਬ ਹੈ ਇਹਦੇ ਸੱਜੇ ਡੋਲੇ 'ਚ ਲੱਗੀ ਹੈ। ਡਾਕਟਰ ਸਾਹਿਬ ਮਲਮ ਪੱਟੀ ਕਰ ਰਹੇ ਆ, ਉਸ ਤੋਂ ਬਾਅਦ ਉਹਦਾ ਬਿਆਨ ਲੱਗ ਕੇ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਭਾਜੀ, ਗੋਲੀ ਲੱਕ ਵਿੱਚ ਹੈ ਕਿ ਨਿਕਲ ਗਈ ਹੈ ਅੰਦਰ ਚੋਂ?
ਇਹਦੇ ਬਾਰੇ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ ਜੀ। ਇੱਕ ਹੀ ਜ਼ਖਮੀ ਹੈ ਜੀ।